ਮੁੱਖ ਮੰਤਰੀ Bhagwant Mann ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਤਰਨਤਾਰਨ ਵਿਖੇ ਆਪ ਪਾਰਟੀ ਦੇ ਵੱਲੋਂ ਸਿਵਲ ਹਸਪਤਾਲ ਦੇ ਵਿੱਚ ਖੂਨਦਾਨ ਕੈਂਪ ਲਗਾਏ ਗਏ, ਜਿਸ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਕੈਬਨਿਟ ਮੰਤਰੀ laljit singh bhullar ਅਤੇ ਉਹਨਾਂ ਦੇ ਨਾਲ ਚੇਅਰਮੈਨ ਨਗਰ ਸੁਧਾਰ ਟਰਸਟ ਤਰਨਤਾਰਨ ਦੇ ਰਜਿੰਦਰ ਸਿੰਘ ਉਸਮਾ ਅਤੇ ਗੁਰਵਿੰਦਰ ਸਿੰਘ ਬਹਿੜਵਾਲ, ਚੇਅਰਮੈਨ ਜ਼ਿਲ੍ਹਾ ਯੋਜਨਾ ਵਿਕਾਸ ਬੋਰਡ ਤਰਨਤਾਰਨ, ਹਲਕਾ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਸ਼ਾਮਿਲ ਹੋਏ। ਇਸ ਉਪਰੰਤ ਗੱਲਬਾਤ ਕਰਦਿਆਂ ਕੈਬਨਿਟ ਮੰਤਰੀ laljit singh bhullar ਨੇ ਕਿਹਾ ਕਿ ਸੀਐਮ ਮਾਨ ਦਾ ਅੱਜ ਜਨਮ ਦਿਨ ਹੈ ਅਤੇ ਉਹਨਾਂ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਪੱਧਰ ਤੇ ਖੂਨਦਾਨ ਕੈਂਪ ਲਗਾਏ ਜਾ ਰਹੇ ਨੇ। ਸੋ ਇਸ ਦੇ ਦੌਰਾਨ ਹੀ ਨੌਜਵਾਨਾਂ ਨੂੰ ਉਹਨਾਂ ਦੇ ਵੱਲੋਂ ਵੱਧ ਤੋਂ ਵੱਧ ਇਸ ਖੂਨਦਾਨ ਕੈਂਪ ਦੇ ਵਿੱਚ ਪਹੁੰਚਣ ਦੀ ਅਪੀਲ ਵੀ ਕੀਤੀ ਹੈ।
ਪਹਿਲਾਂ ਤੇ ਸਮੂਹ ਪੰਜਾਬੀਆਂ ਨੂੰ, ਸਮੂਹ ਭਾਰਤੀਆਂ ਨੂੰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਮੁਬਾਰਕਾਂ। ਤੇ ਜਿਹੜਾ ਸਾਡੇ aam aadmi party ਦੇ ਆਗੂਆਂ ਨੇ, ਛੋਟੇ ਵਰਕਰਾਂ ਨੇ, ਵਲੰਟੀਅਰਾਂ ਨੇ ਅੱਜ ਖੂਨਦਾਨ ਕਰਨ ਦਾ ਜਿਹੜਾ ਇਹ ਉਪਰਾਲਾ ਕੀਤਾ, ਇਹ ਪਹਿਲੀ ਵਾਰ ਹੋਵੇਗਾ ਕਿ ਪੰਜਾਬ ਦੇ ਮੁੱਖ ਮੰਤਰੀ ਦੇ ਜਨਮ ਦਿਹਾੜੇ ਤੇ ਆਗੂਆਂ ਨੇ, ਸਾਥੀਆਂ ਨੇ, ਵਲੰਟੀਅਰਾਂ ਨੇ ਖੂਨਦਾਨ ਕੀਤਾ। ਵੇਖੋ, ਇਹ ਉਹ ਖੂਨਦਾਨ ਆ ਜਿਹਦੇ ਨਾਲ ਕਿਸੇ ਲੋੜਵੰਦ ਪਰਿਵਾਰ ਦਾ ਕੋਈ ਜੀਅ ਬਚ ਸਕਦਾ ਤੇ ਖੂਨਦਾਨ ਮਹਾਨਦਾਨ ਆ। ਮੈਂ ਤਾਂ ਕਹਿੰਦਾ ਹਰੇਕ ਵਿਅਕਤੀ ਨੂੰ ਆਪਦੀ ਜ਼ਿੰਦਗੀ ਦੇ ਵਿੱਚ ਜ਼ਰੂਰ ਖੂਨਦਾਨ ਕਰਨਾ ਚਾਹੀਦਾ। ਤੇ ਖੂਨ ਆਪਾਂ ਜਦੋਂ ਦਾਨ ਕਰਦੇ ਹਾਂ, 24 ਘੰਟਿਆਂ ਦੇ ਵਿੱਚ ਵਿੱਚ ਆਪਣੇ ਸਰੀਰ ਦੇ ਵਿੱਚ ਫੇਰ ਖੂਨ ਪੂਰਾ ਹੋ ਜਾਂਦਾ। ਜਦੋਂ ਕੋਈ ਵੀ ਵਿਅਕਤੀ ਕੋਈ ਵੀ ਚੰਗਾ ਕੰਮ ਕਰਦਾ, ਉਹਨੂੰ ਵੇਖ ਕੇ ਚੰਗੇ ਪਾਸੇ ਵੀ ਲੋਕ ਲੱਗਦੇ ਆ, ਤੇ ਜੇ ਕੋਈ ਗਲਤ ਪਾਸੇ ਤੁਰਦਾ, ਉਹਨੂੰ ਵੇਖ ਕੇ ਕਈ ਵਾਰ ਜਿਹੜੇ ਛੋਟੀ ਉਮਰ ਦੇ ਨੌਜਵਾਨ ਹੁੰਦੇ ਆ, ਉਹ ਗਲਤ ਪਾਸੇ ਵੀ ਤੁਰਦੇ ਆ। ਇਸ ਕਰਕੇ ਸਾਨੂੰ ਸਾਰਿਆਂ ਨੂੰ ਪ੍ਰਣ ਕਰਨਾ ਚਾਹੀਦਾ ਕਿ ਜਦੋਂ ਐਵੇਂ ਦੇ ਦਿਨ ਆਉਣ ਤੇ ਇਸੇ ਤਰ੍ਹਾਂ ਖੂਨਦਾਨ ਕੈਂਪ ਲਾ ਕੇ, ਰੁੱਖ ਲਗਾ ਕੇ ਇਹੋ ਜਿਹੇ ਦਿਹਾੜੇ ਮਨਾਉਣੇ ਚਾਹੀਦੇ ਆ। ਮੈਂ ਤੇ ਬੇਨਤੀ ਕਰਦਾ ਕਿ ਕਿਸੇ ਵੀ ਚੰਗੇ ਮਹਾਨ ਵਿਅਕਤੀ ਦਾ ਜਦੋਂ ਜਨਮ ਦਿਨ ਹੋਵੇ ਤੇ ਸਾਨੂੰ ਖੂਨਦਾਨ ਕਰਕੇ ਇਹ ਦਿਹਾੜਾ ਮਨਾਉਣਾ ਚਾਹੀਦਾ। ਧੰਨਵਾਦ।
ਦੇਖੋ, ਖੂਨਦਾਨ ਕਰਨਾ ਮਹਾਦਾਨ ਹੈ, ਕਿਉਂਕਿ ਇਹ ਫੈਕਟਰੀਆਂ 'ਚ ਨਹੀਂ ਬਣਦਾ, ਠੀਕ ਸਰੀਰ 'ਚੋਂ ਹੀ ਲਈਦਾ, ਜਿਹਨੂੰ ਲੋੜ ਪੈਂਦੀ ਉਹਨੂੰ ਆਪਾਂ ਦਈਦਾ। ਜਿੰਨਾ ਖੂਨ ਦੇਣ ਨਾਲ ਆਪਾਂ ਜ਼ਿੰਦਗੀਆਂ ਬਚਾ ਸਕਦੇ ਹਾਂ, ਕਈਆਂ ਐਕਸੀਡੈਂਟ ਕੇਸ ਹੋਵੇ ਜਾਂ ਕੋਈ ਲੇਡੀਜ਼ ਕੇਸ ਹੋਵੇ ਜਿਹਨੂੰ ਬਹੁਤ ਜ਼ਿਆਦਾ ਬਲੀਡਿੰਗ ਹੋ ਗਈ ਜਾਂ ਹੋਰ ਕਿਸੇ ਵੀ ਤਰ੍ਹਾਂ ਦਾ ਕੇਸ ਜਿਹਨੂੰ ਇੱਕਦਮ ਲੋੜ ਪੈਂਦੀ ਹੈ, ਉਹਦੇ ਲਈ ਵਾਕਈ ਮਹਾਦਾਨ ਹੈ। ਸੋ ਅੱਜ 17 ਤਰੀਕ ਨੂੰ Bhagwant Mann ਜੀ ਦੇ ਜਨਮ ਦਿਨ ਤੇ Aam Aadmi Party ਵੱਲੋਂ, ਸਹਿਯੋਗ ਵੱਲੋਂ ਸਾਡੇ ਬਲੱਡ ਬੈਂਕਾਂ ਨੇ ਇੱਥੇ ਕੈਂਪ ਲਗਾਇਆ ਹੈ, ਜਿਹਦੇ ਵਿੱਚ ਉਮੀਦ ਹੈ ਕਿ ਤਕਰੀਬਨ 250-300 ਦੇ ਕਰੀਬ ਹੋ ਜਾਏਗਾ। ਉਹਦੇ ਵਿੱਚ ਦੋ ਪਾਰਟੀਆਂ ਲੱਗੀਆਂ ਹੋਈਆਂ ਨੇ ਸਾਡੀਆਂ ਟੀਮਾਂ ਡਾਕਟਰਸ ਦੀਆਂ, ਇੱਕ ਤਰਨਤਾਰਨ ਵਾਲੀ ਤੇ ਪੱਟੀ ਬਲੱਡ ਬੈਂਕ ਵਾਲੀ।
ਕੀ ਲੋਕਾਂ ਨੂੰ ਅਪੀਲ ਕਰਨੀ ਚਾਹੁੰਦੇ ਜਿਹੜੇ ਲੋਕ ਕਹਿੰਦੇ ਖੂਨ ਦੇ ਪਿਆ ਕਮੀ ਰਹਿ ਜਾਂਦੀ?
ਮੈਂ ਇਹ ਕਹਿਣਾ ਵੀ ਜਿਹੜਾ ਵੀ ਹੈਲਦੀ ਹੈ, ਉਹਦੀ ਹੈਲਥ ਵਾਸਤੇ, ਆਪਣੇ ਵਾਸਤੇ ਵੀ ਚੰਗਾ ਹੈ, ਦੂਜਿਆਂ ਦਾ ਫਾਇਦਾ ਤਾਂ ਹੋਣਾ ਹੀ ਹੋਣਾ ਜਿਹਨੂੰ ਮਿਲਣਾ ਹੈ। ਦੇਣਾ ਚਾਹੀਦਾ, ਵਲੰਟਰੀ ਦੇਣਾ ਚਾਹੀਦਾ। ਇਹਦੇ ਨਾਲ ਕੋਈ ਕਮਜ਼ੋਰੀ ਨਹੀਂ ਆਉਂਦੀ। 24 ਘੰਟਿਆਂ ਵਿੱਚ ਸਾਰਾ ਕੁਛ, ਕਾਫੀ ਕੁਛ ਪੂਰਾ ਹੋ ਜਾਂਦਾ ਹੈ। 72 ਘੰਟਿਆਂ ਵਿੱਚ ਟੋਟਲੀ ਹੀ ਸਰੀਰ ਦੇ ਅੰਦਰ ਫੈਕਟਰੀ ਹੁੰਦੀ ਹੈ ਜਿਹੜੀ ਬਲੱਡ ਬਣਾਉਂਦੀ ਹੈ, ਟੋਟਲੀ ਪੂਰਾ ਹੋ ਜਾਂਦਾ ਹੈ। ਸੋ ਜਿਹੜਾ 60 ਸਾਲ ਤੋਂ ਥੱਲੇ ਆ, ਫਿੱਟ ਹੈ। ਜਿਹੜਾ 18 ਸਾਲ ਤੋਂ ਉੱਪਰ ਹੈ, ਫਿੱਟ ਹੈ, ਦੇ ਸਕਦਾ ਹੈ। ਨਾਲੇ ਤਾਂ ਸਾਰੀਆਂ ਮੁਫਤ ਦੇ ਵਿੱਚ ਬਿਮਾਰੀਆਂ ਚੈੱਕ ਹੁੰਦੀਆਂ ਨੇ ਕਿ ਉਹਨੂੰ 'ਚ ਬਿਮਾਰੀ ਤਾਂ ਨਹੀਂ ਕੋਈ ਹੈਗੀ, ਹੈਪਾ ਸੀ, ਬੀ, ਕੁਛ ਵੀ, ਸਾਰਾ ਬਲੱਡ ਚੈੱਕ ਕਰਕੇ ਫਿਰ ਹੀ ਚੜਨਾ ਹੁੰਦਾ।
ਡਾਕਟਰ ਸਾਹਿਬ, ਅੱਜ ਕਿੰਨੇ ਕੁ ਜਾਣਿਆਂ ਨੇ ਜਿਹੜਾ ਖੂਨਦਾਨ ਕੀਤਾ?
ਦੇਖੋ, ਇਹਨਾਂ ਨੇ ਸਾਨੂੰ 400 ਕਿਹਾ ਸੀਗਾ, ਪਰ ਸਾਡੀ ਸਟੋਰੇਜ 250 ਦੀ ਹੈ, ਵੱਧ ਤੋਂ ਵੱਧ ਅਸੀਂ 300 ਕਰ ਸਕਦੇ ਹਾਂ। ਉਸ ਤੋਂ ਬਾਅਦ ਅਸੀਂ ਕਿਹਾ ਵੀ ਤੁਸੀਂ ਰਜਿਸਟਰ ਕਰਾਓ, ਕੱਲ੍ਹ, ਪਰਸੋਂ, ਚੌਥੇ, ਜਦੋਂ ਮਰਜ਼ੀ ਆ ਕੇ ਦੇ।
ਸਰ, ਜਿਹੜਾ ਇਹ ਮਤਲਬ ਬਲੱਡ ਲੈ ਕੇ ਯੂਨਿਟ ਜਿੰਨੇ ਵੀ ਹੁੰਦੀ ਆ, ਜਦੋਂ ਮਤਲਬ ਐਕਸੀਡੈਂਟ ਕੇਸ ਕੋਈ ਜਾਂ ਵੈਸੇ ਕਿਸੇ ਨੂੰ ਜ਼ਰੂਰਤ ਪੈਂਦੀ, ਉਦੋਂ ਜਿਵੇਂ ਕਹਿ ਦਿੰਦੇ ਵੀ ਰਿਪਲੇਸ ਕਰਕੇ ਤੁਹਾਨੂੰ ਮਿਲ ਜੂਗਾ, ਉਸ ਤਰ੍ਹਾਂ ਨਹੀਂ ਮਿਲਦਾ ਇਹ ਫਿਰ ਕਿੱਦਾਂ ਮਤਲਬ ਦਵਾਈ ਕੀਤਾ ਜਾਂਦਾ?
ਇਹ ਉਹੀ ਉਸ ਤਰ੍ਹਾਂ ਹੁੰਦਾ ਹੈ, ਦੇਖੀਦਾ ਵੀ ਕਈ ਗਰੁੱਪ ਹੁੰਦੇ ਨੇ ਜਿਹੜੇ ਘੱਟ ਹੁੰਦੇ ਨੇ। ਕੋਸ਼ਿਸ਼ ਕਰੀਦੀ ਹੈ ਜਿਵੇਂ ਕੋਈ ਮਰੀਜ਼ ਦੇ ਨਾਲ ਵਧੀਆ ਫਿੱਟ ਬੰਦੇ ਨੇ, ਭਾਵੇਂ ਲੇਡੀ ਭਾਵੇਂ ਜਨਾਨੀ, ਉਹ ਦੇ ਸਕਦੇ ਆ, ਤਾਂ ਜੋ ਉਹ ਘਾਟਾ ਨਾਲ ਹੀ ਪੂਰਾ ਹੋ ਜਾਏ, ਵਰਤੋਂ ਹੋ ਜਾਏ। ਜੇ ਸਾਡੇ ਕੋਲ ਜ਼ਿਆਦਾ ਹੋ ਜਾਵੇ ਇਕੱਠਾ, ਫਿਰ ਅਸੀਂ ਉਹਨੂੰ ਕਈ ਵਾਰੀ ਫ੍ਰੀ ਵੀ ਦੇ ਦਿੰਦੇ ਹਾਂ।